ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਚੌਦਾਂ ਮਈ ਦੋ ਹਜ਼ਾਰ ਪੱਚੀ ਰਾਤ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਦਿਨ ਦੇ ਵੇਲੇ ਕੜਾਕੇ ਦੀ ਗਰਮੀ ਪਈ ਹੈ, ਧੁੱਪ ਹੁਣ ਜ਼ੋਰਾਂ ਸ਼ੋਰਾਂ ਤੇ ਪੈਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਦਿਨ ਦਾ ਮਾਹੌਲ ਜਿਹੜਾ ਹੈ ਉਹ ਹੁਣ ਗਰਮੀ ਦੇ ਕਾਰਨ ਚਾਲੀ ਬਿਆਲੀ ਡਿਗਰੀ ਤੋਂ ਪਾਰ ਚਲਾ ਗਿਆ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਸਾਨੂੰ ਦੇਖ ਰਹੇ ਹੋ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ YouTube ਦੇ ਉੱਪਰ ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, Facebook ਦੇ ਉੱਪਰ ਸਾਡੇ ਚੈਨਲ ਨੂੰ ਫੋਲੋ ਅਤੇ ਲਾਈਕ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਹੈ ਉਹ ਮਿਸ ਨਾ ਕਰ ਸਕੋ। ਇੱਕ ਸਿਸਟਮ ਪੰਜਾਬ ਦੇ ਵੱਲ ਕੂਚ ਕਰ ਰਿਹਾ, ਇਹ ਫਿਲਹਾਲ ਰਾਜਸਥਾਨ ਅਤੇ ਹਰਿਆਣਾ ਵੱਲ ਇਸ ਦੀ ਐਂਟਰੀ ਹੈ। ਕਿਆ ਇਹ ਪੰਜਾਬ ਦੇ ਉੱਪਰ ਪਹੁੰਚੇਗਾ, ਕਿਆ ਮੀਂਹ ਹੋਵੇਗਾ ਜਾਂ ਨਹੀਂ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਇਹ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਉੱਪਰ ਕੋਈ ਅਜਿਹਾ ਅਸਰ ਦਿਖਾਈ ਨਹੀਂ ਦੇ ਰਿਹਾ। ਪੰਜਾਬ ਦਾ ਮੌਸਮ ਬਹੁਤ ਹੱਦ ਤੱਕ ਸਾਫ਼ ਹੈ, ਕਲੀਅਰ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮੌਸਮ ਅੱਜ ਰਾਤ ਵੀ ਠੀਕ ਹੀ ਬਣਿਆ ਰਹੇਗਾ। ਪੰਜਾਬ ਦੇ ਵਿੱਚ ਰਾਤ ਦੇ ਸਮੇਂ ਦੱਖਣ ਦੱਖਣ ਪੂਰਬੀ ਸੋਰੀ ਦੱਖਣ ਪੱਛਮੀ ਹਵਾ ਅਰਬ ਸਾਗਰ ਤੋਂ ਆਉਂਦੀਆਂ ਹੋਈਆਂ ਦਿਖਾਈ ਦੇਣਗੀਆਂ, ਜੋ ਕਿ ਖੁਸ਼ਕ ਹੁੰਦੀਆਂ ਨੇ ਤੇ ਥੋੜ੍ਹਾ ਬਹੁਤਾ ਮੁੜਕੇ ਵਾਲਾ ਮਾਹੌਲ ਅੱਜ ਰਾਤ ਬਣਦਾ ਹੋਇਆ ਦਿਖਾਈ ਦੇ ਸਕਦਾ ਹੈ। ਗਰਮੀ ਵਧਣ ਦੇ ਕਾਰਨ ਰਾਤ ਦੇ ਤਾਪਮਾਨ ਹੁਣ ਪੱਚੀ ਡਿਗਰੀ ਜਾਂ ਛੱਬੀ ਡਿਗਰੀ ਤੱਕ ਪੰਜਾਬ ਦੇ ਵਿੱਚ ਬਣੇ ਰਹਿ ਸਕਦੇ ਨੇ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਅੱਜ ਰਾਤ ਗਰਮੈਸ਼ ਵਾਲਾ ਰਹੇਗਾ, ਗਰਮੀ ਦਾ ਮਾਹੌਲ ਬਣਿਆ ਰਹੇਗਾ, ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਇਹ ਬੱਦਲਵਾਈ ਸਿਸਟਮ ਜਿਹੜੇ ਨੇ ਹਲਕੇ ਦਰਮਿਆਨੇ ਪਹੁੰਚਣਗੇ। ਇਹ ਪੰਜਾਬ ਦੇ ਮਾਲਵਾ ਬੈਲਟ ਤੋਂ ਉੱਪਰ ਬਠਿੰਡਾ, ਸੰਗਰੂਰ ਇਹਨਾਂ ਇਲਾਕਿਆਂ ਦੇ ਵਿੱਚੋਂ ਹੁੰਦੇ ਹੋਏ ਅੱਗੇ ਨਿਕਲ ਜਾਣਗੇ, ਜਿਨ੍ਹਾਂ ਨਾਲ ਕੋਈ ਪੰਜਾਬ ਦੇ ਉੱਪਰ ਵੱਡਾ ਅਸਰ ਪੈਂਦਾ ਦਿਖਾਈ ਨਹੀਂ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਮੀਂਹ ਦੇ ਹਾਲਾਤਾਂ ਦੀ, ਓਵਰਆਲ ਕੋਈ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ, ਜਿਸ ਨਾਲ ਅਸੀਂ ਕਹਿ ਸਕੀਏ ਕਿ ਪੰਜਾਬ ਦਾ ਮਾਹੌਲ ਕਿਸੇ ਤਰੀਕੇ ਨਾਲ ਮੀਂਹ ਵਾਲਾ ਹੋਵੇਗਾ। ਜ਼ਿਆਦਾਤਰ ਮੌਸਮ ਜਿਹੜਾ ਉਹ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੀ ਹੀ ਉਮੀਦ ਹੈ। ਸਵੇਰ ਦੇ ਵੇਲੇ ਹਲਕੇ ਦਰਮਿਆਨੀਆਂ ਬੱਦਲਵਾਈਆਂ ਪੰਜਾਬ ਦੇ ਉੱਪਰੋਂ ਲੰਘਣਗੀਆਂ, ਜਿਨ੍ਹਾਂ ਬਾਰੇ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਵਿੱਚ ਜਾਣਕਾਰੀ ਦੇ ਦੇਵਾਂਗੇ ਕਿ ਮੀਂਹ ਹੋ ਸਕਦਾ ਹੈ ਜਾਂ ਨਹੀਂ, ਕਿਸ ਤਰੀਕੇ ਦੇ ਹਾਲਾਤ ਰਹਿਣਗੇ ਮੀਂਹ ਦੇ, ਉਹ ਤੁਹਾਨੂੰ ਆਉਂਦੀ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਬਾਕੀ ਮੌਨਸੂਨ ਦੀ ਅਪਡੇਟ ਲਗਾਤਾਰ ਅਸੀਂ ਸਵੇਰ ਦੀ ਵੀਡੀਓ ਵਿੱਚ ਦਿੰਦੇ ਰਹਿੰਦੇ ਹਾਂ। ਹੁਣ ਮੌਨਸੂਨ ਦੀ ਅਪਡੇਟ ਆਉਣੀ ਸ਼ੁਰੂ ਹੋ ਚੁੱਕੀ ਹੈ ਮੌਸਮ ਵਿਭਾਗ ਵੱਲੋਂ। ਹੁਣ ਜੋ ਵੀ ਨਵੀਂ ਅਪਡੇਟ ਹੋਣਗੀਆਂ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣਗੀਆਂ। ਅਪਡੇਟ ਉਦੋਂ ਹੀ ਮਿਲੇਗੀ ਅਗਰ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ, ਪੇਜ ਨੂੰ ਫੇਸਬੁੱਕ ਦੇ ਉੱਪਰ ਫੋਲੋ ਜਾਂ ਲਾਈਕ ਕੀਤਾ ਹੋਵੇਗਾ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਇਹ ਡਿਮਾਂਡ ਪੂਰੀ ਕਰ ਲਓ, ਤੁਹਾਨੂੰ ਅਪਡੇਟ ਆਉਂਦੀ ਰਹਿਣਗੀਆਂ। ਬਣੇ ਰਹੋ ਚੈਨਲ ਦੇ ਉੱਪਰ, ਮਿਲਦੇ ਅਗਲੀ ਵੀਡੀਓ ਲੈ ਕੇ। ਧੰਨਵਾਦ ਜੀ।